ਵਾਰੀ ਘਰ ਦੇ ਕਲੇਸ਼ ਤੋਂ ਤੰਗ ਆ ਕੇ ਇੱਕ ਲੜਕੇ ਨੇ ਆਪਣੇ ਪਿਤਾ ਜੀ ਨੂੰ ਬਿਰਧ ਆਸ਼ਰਮ ਛੱਡਣ ਲਈ ਚਲਾ ਗਿਆ, ਕਿਉਂਕਿ ਘਰ ਵਾਲੀ ਰੋਜ਼ ਹੀ ਜਦੋਂ ਆਉਂਦਾ ਕੋਈ ਨਾ ਮਿਹਣੇ ਤਾਅਨੇ ਦਿੰਦੀ ਰਹਿੰਦੀ ਵੀ ਮੇਰੇ ਤੋਂ ਨਹੀਂ ਇਹ ਪਿਤਾ ਤੇਰਾ ਸਾਂਭਦਾ। ਚਲੋ ਜੀ, ਉਹ ਛੱਡਣ ਚਲਾ ਜਾਂਦਾ। ਜਦੋਂ ਹੀ ਉਹ ਛੱਡ ਕੇ ਤੁਰਨ ਲੱਗਦਾ ਨਾ, ਅਤੇ ਉਦੋਂ ਹੀ ਉਹਦੇ ਘਰ ਵਾਲੀ ਦਾ ਫੋਨ ਆ ਜਾਂਦਾ, ਵੇਖੀ ਕਿਤੇ ਇਹਨੂੰ ਚੰਗੀ ਤਰ੍ਹਾਂ ਪੱਕੀ ਤਰ੍ਹਾਂ ਉੱਥੇ ਛੱਡ ਆਈਂ, ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਫੇਰ ਆ ਜੇ ਜਾਂ ਐਵੇਂ ਜਨਮ ਦਿਨ ਵੇਖਣ ਆ ਜੇ ਆਪਣੇ ਜਵਾਕਾਂ ਦੇ, ਅਤੇ ਇਹਨੂੰ ਉੱਥੇ ਇਹਨਾਂ ਨੂੰ ਕਹਿ ਦਿਓ ਵੀ ਇਹਨੂੰ ਜਮਾਂ ਨਾ ਬਾਹਰ ਨਿਕਲਣ ਦੇਣ, ਇੱਥੇ ਹੀ ਰੱਖਣ। ਅਤੇ ਚਲੋ ਜੀ, ਉਹ ਜਦੋਂ ਦੁਬਾਰਾ ਫੇਰ ਗਿਆ ਉਹਨਾਂ ਕੋਲ ਆਖਣ ਵਾਸਤੇ, ਤਾਂ ਵੇਖਦਾ ਤਾਂ ਪਿਓ ਅਤੇ ਉਹ ਭਾਈ ਜਿਹੜਾ ਉੱਥੋਂ ਦਾ ਬਿਰਧ ਆਸ਼ਰਮ ਦਾ ਮਾਲਕ ਸੀਗਾ, ਉਹ ਆਪਸ ਵਿੱਚ ਦੀ ਹੱਸ ਰਹੇ ਹੁੰਦੇ ਆ, ਖੇਡ ਰਹੇ ਹੁੰਦੇ ਆ। ਅਤੇ ਉਹ ਵੇਖ ਕੇ ਕਹਿੰਦਾ ਵੀ ਤੁਸੀਂ ਮੇਰੇ ਪਿਤਾ ਜੀ ਨੂੰ ਕਿਵੇਂ ਜਾਣਦੇ ਆ? ਉਹਨਾਂ ਨੇ ਦੱਸਿਆ ਵੀ ਅਸ ਅਸੀਂ ਤਾਂ ਬਹੁਤ ਪੁਰਾਣੇ ਮਿੱਤਰ ਆ। ਉਹ ਆਂਹਦਾ ਫਿਰ ਵੀ ਕਿਵੇਂ? ਉਹ ਆਂਹਦਾ ਚੱਲ ਠੀਕ ਹੈ, ਜੇ ਤੂੰ ਆਖੇਗਾ ਤਾਂ ਮੈਂ ਤੈਨੂੰ ਦੱਸ ਦਿੰਦਾ। ਉਹ ਕਹਿੰਦੇ ਨਹੀਂ, ਮੈਨੂੰ ਦੱਸ ਹੀ ਦੇ। ਉਹ ਕਹਿੰਦੇ ਵੀ ਜਦੋਂ ਤੂੰ ਨਹੀਂ ਹੋਇਆ ਸੀ ਨਾ ਮਾਂ ਪਿਓ ਦੇ ਕੁੱਖੋਂ, ਫਿਰ ਇੱਥੋਂ ਇਸੇ ਬਿਰਧ ਆਸ਼ਰਮ ਦੇ ਵਿੱਚੋਂ ਤੇਰੇ ਮਾਂ ਪਿਓ ਇੱਥੋਂ ਤੈਨੂੰ ਲੈ ਕੇ ਗਏ ਸੀ ਅਤੇ ਤੈਨੂੰ ਪਾਲ ਪਲੋਸ ਕੇ ਐਡਾ ਕੀਤਾ ਸੀਗਾ, ਅਤੇ ਅੱਜ ਉਹੀ ਮਾਂ ਬਾਪ ਨੂੰ ਉੱਥੇ ਹੀ ਛੱਡਣ ਆ ਗਿਆ ਜਿੱਥੋਂ ਤੈਨੂੰ ਲੈਣ ਆਏ ਸੀ। ਉਸਨੇ ਉਸੇ ਟਾਈਮ ਬਾਪ ਨੂੰ ਆਪਦੇ ਨਾਲ ਲੈ ਕੇ ਆਂਹਦਾ, ਨਹੀਂ ਪਾਪਾ, ਮੈਂ ਨਹੀਂ ਤੈਨੂੰ ਇੱਥੇ ਛੱਡਦਾ, ਮੈਂ ਤਾਂ ਤੈਨੂੰ ਲੈ ਕੇ ਜਾਊਂਗਾ। ਉਸੇ ਮਾਂ ਬਾਪ ਨੂੰ ਲੈ ਕੇ ਫੇਰ ਆਪਦੇ ਘਰੇ ਚਲਾ ਗਿਆ। ਘਰ ਵਾਲੀ ਬਹੁਤ ਦੁਖੀ ਹੋਈ, ਪਰ ਉਹ ਆਂਹਦਾ ਵੀ ਮੈਂ ਆਪਦੇ ਪਿਓ ਨਾਲ ਰਹਿਣਾ, ਜੇ ਤੂੰ ਰਹਿਣਾ, ਤੇਰੀ ਸੇਵਾ ਕਰਨੀ ਆ ਤਾਂ ਰਹਿ ਸਕਦੀ ਹੈ, ਨਹੀਂ ਤੂੰ ਆਪਦਾ ਘਰ ਜਿੱਥੇ ਮਰਜ਼ੀ ਜਾ। ਇਹ ਜਿਹਾ ਜਿਹੜਾ ਸਮਝੌਤਾ ਲਿਆ ਜਾਂਦਾ ਨਾ, ਇਸ ਕਰਕੇ ਬਹੁਤ ਵਧੀਆ ਹੁੰਦਾ।